ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੇਰਾ ਨਾਮ ਮਨਜਿੰਦਰ ਹੈ। ਮੇਰਾ ਵਿਆਹ ਬਹੁਤ ਛੋਟੀ ਉਮਰ ਵਿੱਚ ਕਰ ਦਿੱਤਾ ਸੀ, ਕਿਉਂਕਿ ਮੇਰੇ ਡੈਡੀ ਬਿਮਾਰ ਰਹਿੰਦੇ ਸੀ। ਉਹ ਕਹਿੰਦੇ ਸੀ, ਮੈਂ ਬਸ ਤੇਰਾ ਵਿਆਹ ਆਪਣੇ ਹੱਥੀਂ ਕਰ ਜਾਂ। ਮੇਰੇ ਤੋਂ ਛੋਟਾ ਮੇਰਾ ਇੱਕ ਭਰਾ ਸੀ। ਮੇਰਾ ਭਰਾ ਉਮਰ ਵਿੱਚ ਮੇਰੇ ਤੋਂ 10 ਸਾਲ ਛੋਟਾ ਸੀ। ਮੇਰਾ ਭਰਾ ਤਾਂ ਮਸਾਂ ਹੀ ਅਸੀਂ ਸੁੱਖਾਂ ਸੁੱਖ ਸੁੱਖ ਕੇ ਲਿਆ ਸੀ। ਮੈਂ ਤਾਂ ਆਪਣੇ ਭਰਾ ਨੂੰ ਹੱਥੀਂ ਪਾਲਿਆ ਸੀ। ਉਦੋਂ ਹਜੇ ਮੈਂ ਪਲੱਸ 2 ਵਿੱਚ ਹੀ ਪੜ੍ਹਦੀ ਸੀ ਅਤੇ ਮੇਰੀ ਭੂਆ ਨੇ ਆਪਣੇ ਪਿੰਡੋਂ ਰਿਸ਼ਤੇ ਦੀ ਦੱਸ ਪਾਈ। ਮੇਰੀ ਭੂਆ ਨੇ ਫੋਨ 'ਤੇ ਮੇਰੇ ਡੈਡੀ ਨਾਲ ਗੱਲ ਕੀਤੀ, ਕਹਿੰਦੀ ਸੀ ਸਾਡੇ ਘਰਾਂ ਵਿੱਚੋਂ ਮੁੰਡਾ ਏ, ਦੋਵੇਂ ਭੈਣ ਭਰਾ ਏ, ਹਜੇ ਉਹਦੀ ਭੈਣ ਛੋਟੀ ਆ, ਉਹ ਪੜ੍ਹਦੀ ਹੈ, ਪਹਿਲਾਂ ਮੁੰਡੇ ਦਾ ਵਿਆਹ ਕਰਨਗੇ। ਮੁੰਡੇ ਨੂੰ ਪੂਰੇ 15 ਕਿੱਲੇ ਜ਼ਮੀਨ ਦੇ ਆਉਂਦੇ ਸੀ। ਮੁੰਡਾ ਆਪਣੇ ਪਿਓ ਦੇ ਨਾਲ ਖੇਤੀਬਾੜੀ ਕਰਾਉਂਦਾ ਸੀ, ਵੈਸ਼ਨੂੰ ਪਰਿਵਾਰ ਸੀ। ਮੇਰੇ ਡੈਡੀ ਨੇ ਇਹ ਗੱਲ ਸੁਣੀ ਤਾਂ ਮੇਰੇ ਡੈਡੀ ਨੇ ਉਦੋਂ ਹੀ ਮੇਰੀ ਭੂਆ ਨੂੰ ਕਿਹਾ, ਤੂੰ ਮੁੰਡੇ ਵਾਲਿਆਂ ਨਾਲ ਗੱਲ ਕਰ, ਮੇਰੇ ਵੱਲੋਂ ਬਸ ਹਾਂ ਹੀ ਹੈ, ਕਿਉਂਕਿ ਤੂੰ ਦੇਖੇ ਭਾਲੇ ਆ, ਫਿਰ ਸਾਨੂੰ ਤਾਂ ਤੁਹਾਡੇ ਸਿਰ 'ਤੇ ਕੋਈ ਫਿਕਰ ਨਹੀਂ, ਕਿਉਂਕਿ ਮੇਰੇ ਡੈਡੀ ਕੋਲ ਤਾਂ 6 ਕਿੱਲੇ ਹੀ ਜ਼ਮੀਨ ਦੇ ਸੀ। ਮੇਰੇ ਡੈਡੀ ਨੇ ਮੇਰੀ ਭੂਆ ਨੂੰ ਕਿਹਾ ਸੀ, ਕੋਈ ਗੱਲ ਨਹੀਂ, ਇੱਕ ਵਾਰ ਮੈਂ ਕਰਜ਼ਾ ਚੁੱਕ ਕੇ ਪੈਸੇ ਲਾ ਦੂੰਗਾ, ਚਲੋ ਕੁੜੀ ਸੌਖੀ ਵਸੂਗੀ। ਮੇਰੇ ਡੈਡੀ ਨੇ ਕਰਜ਼ਾ ਚੁੱਕਿਆ, ਮੇਰਾ ਵਿਆਹ ਕਰ ਦਿੱਤਾ। ਮੈਨੂੰ ਦਾਜ ਵਿੱਚ ਬਹੁਤ ਸਾਰਾ ਸਮਾਨ ਦਿੱਤਾ। ਮੇਰੇ ਦਾਜ ਨੂੰ ਵੇਖ ਕੇ ਸਾਰੇ ਇਹੀ ਕਹਿੰਦੇ ਸੀ, ਕੁੜੀ ਬਹੁਤ ਸੋਹਣਾ ਸਮਾਨ ਲੈ ਕੇ ਆਈ ਆ। ਮੇਰੇ ਡੈਡੀ ਨੇ ਕੋਈ ਕਸਰ ਨਹੀਂ ਛੱਡੀ ਸੀ, ਹਰ ਚੀਜ਼ ਮੈਨੂੰ ਦਾਜ ਵਿੱਚ ਦਿੱਤੀ ਸੀ। ਮੈਨੂੰ ਮੇਰੇ ਡੈਡੀ ਨੇ ਇੱਕ ਕਾਰ ਵੀ ਦਿੱਤੀ ਸੀ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਮੇਰਾ ਸਹੁਰਾ ਪਰਿਵਾਰ ਮੇਰਾ ਬੜਾ ਮੋਹ ਕਰਦਾ ਸੀ, ਉਹ ਤਾਂ ਮੇਰੇ ਕੋਲ ਹੀ ਰਹਿੰਦੇ ਸੀ। ਮੇਰੀ ਨਨਾਣ ਮੇਰਾ ਭੈਣਾਂ ਵਾਂਗ ਮੋਹ ਕਰਦੀ ਸੀ, ਮੈਨੂੰ ਵੀ ਉਹਦਾ ਬੜਾ ਮੋਹ ਆਉਂਦਾ ਸੀ। ਮੇਰਾ ਸਹੁਰਾ ਵੀ ਸੁਭਾਅ ਦਾ ਚੰਗਾ ਸੀ। ਮੇਰੀ ਸੱਸ ਥੋੜ੍ਹੀ ਜਿਹੀ ਅੜਬ ਸੀ, ਉਹ ਤਾਂ ਮੇਰੇ ਨਾਲ ਗੱਲ-ਗੱਲ 'ਤੇ ਲੜ ਪੈਂਦੀ ਸੀ। ਇੱਕ ਮਹੀਨੇ ਤਾਂ ਉਹਨੇ ਮੇਰਾ ਬਹੁਤ ਕੀਤਾ, ਮੈਨੂੰ ਪੁੱਤ ਤੋਂ ਬਿਨਾਂ ਨਹੀਂ ਕਦੇ ਬੋਲੀ ਸੀ, ਪਰ ਬਾਅਦ ਵਿੱਚ ਉਹਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਮੇਰੇ ਘਰ ਵਾਲਾ ਵੀ ਮਹੀਨੇ ਦੋ ਮਹੀਨੇ ਬਾਅਦ ਬਦਲ ਗਿਆ। ਮੈਨੂੰ ਤਾਂ ਮੇਰੇ ਸਹੁਰੇ ਪਰਿਵਾਰ ਵਿੱਚ ਇਹੀ ਲੱਗਦਾ ਸੀ ਕਿ ਇਹਨਾਂ ਦੋਨਾਂ ਮਾਂ ਪੁੱਤਾਂ ਦੀ ਇੱਕੋ ਰਾਏ ਆ। ਕਦੇ ਵੀ ਮੇਰੇ ਤੋਂ ਕੋਈ ਕੰਮ ਵਿੱਚ ਗਲਤੀ ਹੋ ਜਾਂਦੀ, ਮੇਰੀ ਸੱਸ ਉਸਨੂੰ ਵਧਾ ਚੜ੍ਹਾ ਕੇ ਮੇਰੇ ਘਰ ਵਾਲੇ ਕੋਲ ਦੱਸਦੀ ਹੁੰਦੀ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਮੇਰੇ ਘਰ ਵਾਲੇ ਨੇ ਸ਼ਰਾਬ ਪੀਤੀ ਅਤੇ ਰਾਤ ਨੂੰ 10 ਵਜੇ ਘਰ ਆਇਆ। ਮੈਂ ਉਸ ਦਿਨ ਤਾਂ ਕੁਝ ਨਾ ਬੋਲੀ। ਸੁਬਾਹ ਉੱਠ ਕੇ ਮੈਂ ਆਪਣੀ ਸੱਸ ਨੂੰ ਕਿਹਾ, ਮੰਮੀ, ਰਾਤ ਮਨਦੀਪ ਪਤਾ ਨਹੀਂ ਕਿੱਥੋਂ ਕਿੰਨੀ ਸ਼ਰਾਬ ਪੀ ਕੇ ਆਇਆ ਸੀ। ਮੇਰੀ ਸੱਸ ਕਹਿੰਦੀ, ਫੇਰ ਕੀ ਹੋਇਆ, ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਗਿਆ ਸੀ, ਜੇ ਉਹਨੇ ਘੁੱਟ ਉਹਨਾਂ ਨੇ ਪਿਆ ਦਿੱਤੀ ਤਾਂ ਇਹਦੇ 'ਚ ਐਡੀ ਵੱਡੀ ਕਿਹੜੀ ਗੱਲ ਹੈ, ਨਾਲੇ ਸ਼ਰਾਬ ਵੀ ਤਾਂ ਬੰਦੇ ਹੀ ਪੀਂਦੇ ਆ, ਇਹ ਕਿਹੜਾ ਕੋਈ ਨਵੀਂ ਗੱਲ ਹੈ ਜਿਹੜੀ ਤੂੰ ਮੈਨੂੰ ਸਵੇਰੇ ਸਵੇਰੇ ਚਾਹ ਪੀਣ ਵੇਲੇ ਹੀ ਦੱਸਣ ਬੈਠ ਗਈ ਆ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਇਹ ਕੋਈ ਗੱਲ ਨਹੀਂ। ਮੈਂ ਕਿਹਾ, ਮੰਮੀ, ਜਦੋਂ ਤੁਸੀਂ ਰਿਸ਼ਤਾ ਭੇਜਿਆ ਸੀ ਤਾਂ ਤੁਸੀਂ ਕਿਹਾ ਸੀ ਕਿ ਅਸੀਂ ਵੈਸ਼ਨੂੰ ਹਾਂ, ਤੁਸੀਂ ਸਾਡੇ ਮੁੰਡੇ ਨੂੰ ਕਦੇ ਵੀ ਸ਼ਰਾਬ ਨਾ ਦਿਓ। ਅਸੀਂ ਤਾਂ ਇਸ ਗੱਲ ਤੋਂ ਖੁਸ਼ ਸੀ ਵੀ ਸਾਨੂੰ ਵੈਸ਼ਨੂੰ ਮੁੰਡਾ ਮਿਲਿਆ। ਮੇਰੇ ਡੈਡੀ ਨੇ ਵੀ ਇਸੇ ਕਰਕੇ ਹੀ ਮੇਰਾ ਵਿਆਹ ਇੱਥੇ ਕੀਤਾ ਹੈ। ਮੇਰੀ ਸੱਸ ਉਦੋਂ ਤਾਂ ਚੁੱਪ ਰਹੀ ਤੇ ਉਦੋਂ ਹੀ ਉਹਨੇ ਜਾ ਕੇ ਮੇਰੇ ਘਰ ਵਾਲੇ ਦੇ ਕੰਨ ਭਰ ਦਿੱਤੇ। ਕਹਿੰਦੀ, ਮਨਜਿੰਦਰ ਅੱਜ ਮੈਨੂੰ ਬਹੁਤ ਗੱਲਾਂ ਸੁਣਾਉਂਦੀ ਹੈ। ਮੇਰੇ ਘਰ ਵਾਲੇ ਨੇ ਅਗਲੇ ਦਿਨ ਫਿਰ ਸ਼ਰਾਬ ਪੀਤੀ ਤੇ ਡੱਕ ਕੇ ਘਰੇ ਵੜਿਆ। ਉਸ ਦਿਨ ਤਾਂ ਮੇਰੇ ਤੋਂ ਸਬਰ ਨਾ ਹੋਇਆ, ਮੈਂ ਵੀ ਉਸ ਨਾਲ ਲੜ ਪਈ। ਮੈਂ ਕਿਹਾ, ਤੁਸੀਂ ਇੰਨੀ ਸ਼ਰਾਬ ਕਿਉਂ ਪੀ ਕੇ ਆਏ ਹੋ? ਨਾਲੇ ਤੁਸੀਂ ਕਹਿੰਦੇ ਸੀ ਅਸੀਂ ਤਾਂ ਕਦੇ ਸ਼ਰਾਬ ਨੂੰ ਹੱਥ ਨਹੀਂ ਲਾਇਆ। ਮੇਰੇ ਘਰ ਵਾਲੇ ਨੇ ਸਿੱਧੀ ਮੇਰੀ ਗੁੱਤ ਫੜ ਲਈ ਤੇ ਮੈਨੂੰ ਕਮਰੇ ਵਿੱਚ ਲੈ ਗਿਆ। ਉਹਨੇ ਮੈਨੂੰ ਮਾਰਿਆ ਤਾਂ ਨਹੀਂ, ਪਰ ਜਦੋਂ ਮੇਰੀ ਗੁੱਤ ਫੜੀ ਤਾਂ ਮੇਰਾ ਰੋਣ ਨਿਕਲ ਗਿਆ ਸੀ। ਮੈਂ ਉੱਚੀ ਉੱਚੀ ਰੋਣ ਲੱਗ ਪਈ ਸੀ। ਮੇਰੀ ਨਨਾਣ ਭੱਜ ਕੇ ਸਾਡੇ ਕਮਰੇ ਵਿੱਚ ਆਈ। ਮੇਰਾ ਸਹੁਰਾ ਘਰ ਨਹੀਂ ਸੀ, ਉਹ ਰਿਸ਼ਤੇਦਾਰੀ 'ਚ ਮਿਲਣ ਗਿਆ ਹੋਇਆ ਸੀ। ਮੇਰੀ ਨਨਾਣ ਨੇ ਹੀ ਮੈਨੂੰ ਚੁੱਪ ਕਰਵਾਇਆ। ਮੈਨੂੰ ਕਹਿੰਦੀ, ਭਾਬੀ, ਵੀਰੇ ਨੇ ਜਦੋਂ ਸ਼ਰਾਬ ਪੀਤੀ ਸੀ ਤਾਂ ਤੂੰ ਉਹਨੂੰ ਬੁਲਾਉਂਦੀ ਨਾ, ਇਹਦਾ ਤਾਂ ਗੁੱਸਾ ਬਾਹਲਾ ਭੈੜਾ ਹੈ। ਮੇਰੀ ਸੱਸ ਮੇਰੇ ਕੋਲ ਨਾ ਆਈ। ਮੇਰਾ ਇੱਕ ਦਿਲ ਤਾਂ ਕਰਦਾ ਸੀ ਮੈਂ ਆਪਣੇ ਡੈਡੀ ਨੂੰ ਹੁਣੇ ਫੋਨ ਕਰਾਂ ਤੇ ਆਪਣੇ ਪੇਕੇ ਚਲੀ ਜਾਵਾਂ, ਪਰ ਮੈਂ ਆਪਣੇ ਡੈਡੀ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ, ਕਿਉਂਕਿ ਮੇਰੇ ਡੈਡੀ ਤਾਂ ਪਹਿਲਾਂ ਹੀ ਕੈਂਸਰ ਦੇ ਮਰੀਜ਼ ਸੀ। ਉਹਨਾਂ ਨੇ ਤਾਂ ਮੇਰਾ ਵਿਆਹ ਕਰਕੇ ਆਪਣੇ ਸਿਰ ਤੋਂ ਬੋਝ ਘੱਟ ਕੀਤਾ ਸੀ। ਮੈਂ ਉਵੇਂ ਹੀ ਆਪਣੇ ਸਹੁਰੇ ਘਰ ਵਿੱਚ ਆਪਣੇ ਦਿਨ ਕੱਟਦੀ ਰਹੀ। ਮੇਰੀ ਨਨਾਣ ਮੇਰੇ ਕੋਲ ਜ਼ਿਆਦਾ ਰਹਿੰਦੀ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਦੋਵੇਂ ਮਾਂ ਪੁੱਤਾਂ ਦੀ ਇੱਕ ਰਾਏ ਆ। ਜਦ ਵੀ ਆਪਣੀ ਸੱਸ ਨਾਲ ਗੱਲ ਕਰੂਗੀ ਤਾਂ ਮੇਰੇ ਘਰ ਵਾਲੇ ਨੂੰ ਦੱਸੂਗੀ, ਜਾਂ ਮੈਂ ਆਪਣੇ ਘਰ ਵਾਲੇ ਕੋਲ ਗੱਲ ਕਰੂੰਗੀ ਤਾਂ ਫਿਰ ਦੋਨੇ ਮੈਨੂੰ ਤੰਗ ਕਰਨਗੇ। ਉਸ ਤੋਂ ਬਾਅਦ ਬਸ ਮੈਂ ਚੁੱਪ ਹੀ ਵੱਟ ਲਈ ਅਤੇ ਆਪਣੇ ਮਨ ਵਿੱਚ ਸੋਚ ਲਿਆ, ਹੁਣ ਤਾਂ ਬਸ ਜ਼ਿੰਦਗੀ ਇਵੇਂ ਹੀ ਇੱਥੇ ਕੱਟਣੀ ਪੈਣੀ ਆ। ਮੇਰੇ ਘਰ ਵਾਲੇ ਨੂੰ ਮੇਰਾ ਸਹੁਰਾ ਬੜਾ ਲੜਦਾ ਹੁੰਦਾ ਸੀ ਕਿ ਤੂੰ ਆਪਣੀਆਂ ਆਦਤਾਂ ਤੋਂ ਸੁਧਰ ਜਾ, ਪਰ ਮੇਰੇ ਘਰ ਵਾਲਾ ਤਾਂ ਕਦੇ ਸੁਧਰਨ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਬਸ ਸਾਡੇ ਵਿਆਹ ਨੂੰ ਇਵੇਂ 2 ਸਾਲ ਹੋ ਗਏ, ਪਰ ਅਜੇ ਤੱਕ ਸਾਡੇ ਕੋਈ ਬੱਚਾ ਨਹੀਂ ਹੋਇਆ ਸੀ। ਮੈਂ ਬਹੁਤ ਦਵਾਈਆਂ ਖਾਧੀਆਂ, ਟੈਸਟ ਕਰਵਾਏ, ਪਰ ਮੇਰੇ ਵਿੱਚ ਕੋਈ ਨੁਕਸ ਹੀ ਨਹੀਂ ਸੀ ਆ ਰਿਹਾ। ਇੱਕ ਦਿਨ ਡਾਕਟਰ ਨੇ ਕਿਹਾ, ਆਪਣੇ ਘਰ ਵਾਲੇ ਦੇ ਟੈਸਟ ਕਰਵਾ। ਮੈਂ ਆਪਣੇ ਘਰ ਵਾਲੇ ਨੂੰ ਜਦੋਂ ਇਹ ਗੱਲ ਦੱਸੀ, ਉਹ ਕਹਿੰਦਾ ਘੋੜਿਆਂ ਵਿੱਚ ਕਦੇ ਨੁਕਸ ਨਹੀਂ ਹੁੰਦਾ। ਉਹ ਤਾਂ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮੈਂ ਉਸ ਨੂੰ ਬਹੁਤ ਸਮਝਾਇਆ ਸੀ, ਪਰ ਉਹਨੇ ਮੇਰੀ ਗੱਲ ਨਾ ਮੰਨੀ। ਮੈਂ ਉਹਨੂੰ ਕੀ ਦੱਸਦੀ ਕਿ ਮੇਰੇ ਵਿੱਚ ਤਾਂ ਕੋਈ ਨੁਕਸ ਨਹੀਂ, ਜਿਹੜੀ ਕਮੀ ਆ ਤੇਰੇ ਵਿੱਚ ਹੀ ਆ। ਫਿਰ ਜਦੋਂ ਇਹ ਗੱਲ ਮੈਂ ਆਪਣੇ ਪੇਕਿਆਂ 'ਚ ਆਪਣੀ ਮਾਂ ਨੂੰ ਦੱਸੀ, ਮੇਰੀ ਮਾਂ ਨੇ ਮੇਰੇ ਡੈਡੀ ਨਾਲ ਗੱਲ ਕੀਤੀ। ਮੇਰੇ ਡੈਡੀ ਨੇ ਮੇਰੇ ਸਹੁਰੇ ਨੂੰ ਫੋਨ ਕਰਕੇ ਕਿਹਾ ਕਿ ਜੇ ਮਨਦੀਪ ਦੇ ਟੈਸਟ ਕਰਵਾ ਲਏ ਜਾਣ ਤਾਂ ਪਤਾ ਲੱਗੂਗਾ ਕਮੀ ਕਿਹਦੇ ਵਿੱਚ ਆ, ਫਿਰ ਉਹਦਾ ਇਲਾਜ ਹੋ ਜਾਊਗਾ। ਇੰਨਾ ਟਾਈਮ ਹੋਰ ਲੰਘ ਗਿਆ, ਫਿਰ ਅੱਗੇ ਜਾ ਕੇ ਆਪਾਂ ਨੂੰ ਪਰੇਸ਼ਾਨੀ ਆਵੇਗੀ। ਮੇਰਾ ਸਹੁਰਾ ਵੀ ਇਹ ਗੱਲ ਸਮਝ ਗਿਆ ਸੀ। ਮੇਰੇ ਸਹੁਰੇ ਨੇ ਮੇਰੇ ਘਰ ਵਾਲੇ ਨੂੰ ਮਨਾਇਆ ਅਤੇ ਉਸਦੇ ਟੈਸਟ ਕਰਵਾਉਣ ਲਈ ਰਾਜ਼ੀ ਹੋ ਗਿਆ। ਮੇਰੇ ਸਹੁਰੇ ਨੇ ਮੇਰੇ ਘਰ ਵਾਲੇ ਨੂੰ ਲੈ ਕੇ ਸ਼ਹਿਰ ਗਿਆ। ਜਦੋਂ ਉਹਦੇ ਟੈਸਟ ਕਰਵਾਏ ਕਮੀ ਮੇਰੇ ਘਰ ਵਾਲੇ ਵਿੱਚ ਹੀ ਆਈ। ਉੱਥੇ ਹੀ ਡਾਕਟਰਾਂ ਕੋਲ ਦਵਾਈ ਲੈਣ ਲਈ ਗਏ। ਡਾਕਟਰਾਂ ਨੇ ਤਾਂ ਮੇਰੇ ਘਰ ਵਾਲੇ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੂੰ ਸ਼ਰਾਬ ਛੱਡੇਂਗਾ ਤਾਂ ਤੇਰੇ ਬੱਚਾ ਹੋ ਜੂ, ਨਹੀਂ ਤਾਂ ਬੱਚਾ ਨਹੀਂ ਹੋਣਾ। ਮੇਰਾ ਸਹੁਰਾ ਮੇਰੇ ਘਰ ਵਾਲੇ ਨੂੰ ਬਹੁਤ ਲੜਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੇਰੇ ਸਹੁਰੇ ਨੇ ਮੇਰੇ ਘਰ ਵਾਲੇ ਦੀ ਪੂਰੀ ਨਿਗਰਾਨੀ ਰੱਖੀ, ਪਰ ਕਹਿੰਦੇ ਆ ਨਾ, ਜਿਹੜੀ ਆਦਤ ਬੰਦੇ ਨੂੰ ਇੱਕ ਵਾਰ ਲੱਗ ਜੇ ਉਹ ਛੁੱਟਣੀ ਔਖੀ ਹੁੰਦੀ ਹੈ। ਉਹੀ ਗੱਲ ਮੇਰੇ ਘਰ ਵਾਲੇ ਨਾਲ ਸੀ। ਇੱਕ ਹਫ਼ਤਾ ਸ਼ਰਾਬ ਨਾ ਪੀਤੀ, ਪਰ ਉਸ ਤੋਂ ਬਾਅਦ ਉਸਨੇ ਫਿਰ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਮੇਰੇ 'ਚੋਂ ਬੱਚਾ ਕਿਵੇਂ ਹੋ ਜਾਂਦਾ, ਜਦੋਂ ਡਾਕਟਰਾਂ ਨੇ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ। ਪਰ ਮੇਰੀ ਸੱਸ ਮੈਨੂੰ ਗੱਲ-ਗੱਲ 'ਤੇ ਮਿਹਣੇ ਦਿੰਦੀ ਸੀ ਕਿ ਕਿੱਥੋਂ ਇਹਨੇ ਸਾਨੂੰ ਬੱਚੇ ਦਾ ਸੁੱਖ ਦੇਣਾ, ਇਹ ਤਾਂ ਮਾੜੇ ਕਰਮਾਂ ਵਾਲੀ ਸਾਡੇ ਪੱਲੇ ਬੰਨ੍ਹ ਦਿੱਤੀ। ਜਦੋਂ ਘਰ ਵਾਲਾ ਅਤੇ ਮੇਰੀ ਸੱਸ ਮੇਰੇ ਨਾਲ ਲੜਦੇ ਸੀ ਅਤੇ ਮੈਂ ਦੁਖੀ ਹੋ ਕੇ ਭੂਆ ਨੂੰ ਫੋਨ ਕਰਦੀ ਸੀ ਕਿ ਭੂਆ, ਮੈਨੂੰ ਕਿਹੋ ਜਿਹਾ ਮੁੰਡਾ ਲੱਭ ਕੇ ਦਿੱਤਾ, ਤੈਨੂੰ ਚੰਗਾ ਭਲਾ ਪਤਾ ਸੀ ਸ਼ਰਾਬ ਪੀਂਦਾ ਅਤੇ ਸ਼ਰਾਬੀ ਨਾਲ ਮੇਰਾ ਵਿਆਹ ਕਿਉਂ ਕੀਤਾ? ਤੂੰ ਤਾਂ ਸਿਰਫ ਜ਼ਮੀਨ ਦੇਖ ਲਈ, ਮੁੰਡਾ ਨਹੀਂ ਦੇਖਿਆ, ਮੇਰੀ ਸਾਰੀ ਜ਼ਿੰਦਗੀ ਰੋਲ ਦਿੱਤੀ। ਮੇਰੀ ਭੂਆ ਕਹਿੰਦੀ ਸੀ, ਮੈਂ ਤਾਂ ਸੋਚਿਆ ਇਕੱਲਾ ਮੁੰਡਾ ਇੱਕ ਕੁੜੀ ਆ, ਕੁੜੀ ਦਾ ਕੀ ਆ, ਵਿਆਹ ਕੇ ਅਗਲੇ ਘਰ ਚਲੀ ਜਾਊਗੀ ਅਤੇ ਮੇਰੀ ਭਤੀਜੀ ਰਾਜ ਕਰੂਗੀ। ਭੂਆ ਨੇ ਤਾਂ ਇੰਨੀ ਗੱਲ ਕਹਿ ਕੇ ਆਪਣੀ ਜਾਨ ਛੁਡਾ ਲਈ ਸੀ। ਮੈਂ ਜਿਵੇਂ ਤਿਵੇਂ ਉਸ ਘਰ ਵਿੱਚ ਦਿਨ ਕੱਟ ਰਹੀ ਸੀ। ਫਿਰ ਇੱਕ ਦਿਨ ਮੈਂ ਸਵੇਰੇ ਉੱਠ ਕੇ ਚਾਹ ਬਣਾਈ। ਮੈਂ ਆਪਣੇ ਸੱਸ ਸਹੁਰੇ ਨੂੰ ਚਾਹ ਫੜਾਉਣ ਗਈ। ਮੇਰੀ ਸੱਸ ਤਾਂ ਸੁੱਤੀ ਪਈ ਸੀ, ਪਰ ਅੱਗੇ ਮੇਰਾ ਸਹੁਰਾ ਉੱਠਿਆ ਬੈਠਾ ਹੁੰਦਾ ਸੀ। ਅੱਜ ਉਹ ਸੁੱਤਾ ਹੀ ਪਿਆ ਸੀ। ਜਦੋਂ ਮੈਂ ਉਹਦੇ ਮੂੰਹ ਤੋਂ ਕੰਬਲ ਚੁੱਕਿਆ, ਮੇਰਾ ਸਹੁਰਾ ਅੱਖਾਂ ਮੀਚੀ ਪਿਆ ਸੀ। ਮੈਂ ਉੱਚੀ ਦੇਣੇ ਮੰਮੀ ਨੂੰ ਆਵਾਜ਼ ਮਾਰੀ, ਮੰਮੀ, ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਬੋਲਦੇ ਨਹੀਂ। ਅਸੀਂ ਜਾ ਕੇ ਦੇਖਿਆ ਤਾਂ ਮੇਰਾ ਸਹੁਰਾ ਇਸ ਦੁਨੀਆ ਤੋਂ ਜਾ ਚੁੱਕਾ ਸੀ। ਸਾਡੇ ਘਰ ਵਿੱਚ ਸੋਗ ਪੈ ਗਿਆ ਅਤੇ ਇੱਕ ਮੇਰਾ ਸਹੁਰਾ ਹੀ ਸੀ ਜੋ ਮੇਰਾ ਪੱਖ ਪੂਰਦਾ ਸੀ, ਆਪਣੇ ਮੁੰਡੇ ਨੂੰ ਵੀ ਝਿੜਕ ਦਿੰਦਾ ਸੀ। ਹੁਣ ਤਾਂ ਮੈਨੂੰ ਪਤਾ ਨਹੀਂ ਇਹਨਾਂ ਦੋਵਾਂ ਮਾਂ ਪੁੱਤਾਂ ਨੇ ਮਿਲ ਕੇ ਕੀ ਕਰਨਾ ਹੈ। ਮੇਰੀ ਨਣਦ ਵੀ ਬਹੁਤ ਦੁਖੀ ਸੀ, ਕਿਉਂਕਿ ਉਹ ਵੀ ਆਪਣੇ ਡੈਡੀ ਦਾ ਬਹੁਤ ਮੋਹ ਕਰਦੀ ਸੀ। ਜਦੋਂ ਮੇਰੇ ਸਹੁਰੇ ਦੀ ਮੌਤ ਹੋਈ ਤਾਂ ਉਦੋਂ ਮੇਰੀ ਨਣਦ ਪਲੱਸ 2 ਦੇ ਪੇਪਰ ਹੀ ਦੇ ਰਹੀ ਸੀ। ਪੇਪਰ ਵੀ ਵਿਚਾਰੀ ਨੇ ਮਸਾਂ ਹੀ ਦਿੱਤੇ। ਉਹਦਾ ਪੜ੍ਹਾਈ ਵਿੱਚ ਧਿਆਨ ਨਹੀਂ ਲੱਗ ਰਿਹਾ ਸੀ। ਵੈਸੇ ਤਾਂ ਪੜ੍ਹਾਈ ਵਿੱਚ ਬੜੀ ਹੁਸ਼ਿਆਰ ਸੀ, ਸਾਰਾ ਦਿਨ ਪੜ੍ਹਦੀ ਸੀ, ਪਰ ਆਪਣੇ ਡੈਡੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਫਿਰ ਮੈਂ ਉਸਨੂੰ ਸਮਝਾਇਆ ਕਿ ਮਰਿਆ ਨਾਲ ਮਰਿਆ ਨਹੀਂ ਜਾਂਦਾ, ਇਹ ਤਾਂ ਰੱਬ ਦੇ ਹੱਥ ਹੁੰਦਾ, ਤੂੰ ਆਪਣੇ ਦਿਲ ਨੂੰ ਮਜ਼ਬੂਤ ਕਰ। ਮੇਰੀ ਨਣਦ ਮੇਰੀ ਗੱਲ ਸਮਝਦੀ ਸੀ। ਹੌਲੀ ਹੌਲੀ ਉਹ ਆਪਣੇ ਆਪ ਨੂੰ ਸੰਭਾਲਣ ਲੱਗ ਪਈ। ਮੇਰੀ ਸੱਸ ਨੂੰ ਉਸਨੇ ਕਹਿ ਦਿੱਤਾ ਸੀ ਕਿ ਮੰਮੀ, ਹੁਣ ਮੈਂ ਆਈਲੈਟਸ ਕਰਨਾ ਕਿਉਂਕਿ ਮੈਂ ਇੱਥੇ ਨਹੀਂ ਰਹਿਣਾ। ਇਹ ਗੱਲ ਵਿੱਚ ਮੈਂ ਵੀ ਰਾਜ਼ੀ ਸੀ, ਕਿਉਂਕਿ ਉਸਦਾ ਭਰਾ ਤਾਂ ਇੱਥੇ ਸ਼ਰਾਬ ਪੀਂਦਾ ਸੀ। ਜੇ ਇੱਧਰ ਰਹਿੰਦੀ ਉਸਦਾ ਚੰਗੇ ਘਰ ਰਿਸ਼ਤਾ ਨਹੀਂ ਹੋਣਾ ਸੀ। ਮੈਨੂੰ ਵੀ ਇਹ ਸੀ, ਇਹ ਬਾਹਰ ਚਲੀ ਜਾਊਗੀ ਤਾਂ ਸ਼ਾਇਦ ਸਾਡੀ ਵੀ ਕੋਈ ਜ਼ਿੰਦਗੀ ਸੁਧਰ ਜਾਊਗੀ। ਫਿਰ ਮੇਰੀ ਨਨਾਣ ਆਈਲੈਟਸ ਕਰਨ ਲੱਗ ਪਈ ਅਤੇ ਥੋੜ੍ਹੇ ਟਾਈਮ ਬਾਅਦ ਉਸਦੇ ਵਧੀਆ ਬੈਂਡ ਆ ਗਏ। ਹੁਣ ਸਾਨੂੰ ਟੈਨਸ਼ਨ ਇਹ ਸੀ ਕਿ ਇੰਨਾ ਪੈਸਾ ਲਾ ਕੇ ਕਿਵੇਂ ਬਾਹਰ ਭੇਜਾਂਗੇ। ਮੇਰੀ ਨਨਾਣ ਇਹੋ ਜਿਹੀ ਸੀ ਕਿ ਉਹਨੇ ਜਿੱਦ ਫੜ ਲਈ, ਮੈਂ ਤਾਂ ਜਾਊਂਗੀ ਤਾਂ ਬਾਹਰ ਹੀ ਜਾਊਂਗੀ, ਇੱਧਰ ਨਹੀਂ ਰਹੂੰਗੀ। ਫਿਰ ਮੇਰੇ ਚਾਚੇ ਸਹੁਰੇ ਨੇ ਮੇਰੀ ਨਨਾਣ ਵਾਸਤੇ ਇੱਕ ਮੁੰਡੇ ਦੀ ਦੱਸ ਪਾਈ। ਮੁੰਡੇ ਵਾਲੇ ਸਾਡੇ ਨਾਲ ਦੇ ਪਿੰਡ ਦੇ ਸੀ। ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਵਧੀਆ ਸੀ। ਸਾਡੀ ਜ਼ਮੀਨ ਨਾਲ ਉਹਨਾਂ ਦੀ ਜ਼ਮੀਨ ਲੱਗਦੀ ਸੀ। ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਸੀ। ਉਹਨਾਂ ਨੂੰ ਸਿਰਫ ਪੜ੍ਹੀ ਲਿਖੀ ਕੁੜੀ ਚਾਹੀਦੀ ਸੀ ਬਾਹਰ ਜਾਣ ਵਾਲੀ। ਉਹਨਾਂ ਨੇ ਕਿਸੇ ਹੋਰ ਚੀਜ਼ ਦੀ ਕੋਈ ਮੰਗ ਨਹੀਂ ਰੱਖੀ ਸੀ। ਮੇਰੇ ਚਾਚੇ ਸਹੁਰੇ ਨੇ ਇਹ ਗੱਲ ਮੇਰੀ ਸੱਸ ਕੋਲ ਕੀਤੀ ਤਾਂ ਉਹ ਬੜਾ ਖੁਸ਼ ਹੋ ਗਈ ਕਿ ਮੇਰੀ ਕੁੜੀ ਵੀ ਬਾਹਰ ਚਲੀ ਜਾਊ ਅਤੇ ਖਰਚਾ ਵੀ ਨਹੀਂ ਹੋਣਾ। ਮੇਰੇ ਘਰ ਵਾਲੇ ਨੂੰ ਤਾਂ ਮੇਰੀ ਨਨਾਣ ਦੇ ਵਿਆਹ ਦਾ ਕੋਈ ਫਿਕਰ ਨਹੀਂ ਸੀ। ਉਹਨੂੰ ਤਾਂ ਬਸ ਸਿਰਫ ਆਪਣੀ ਸ਼ਰਾਬ ਨਾਲ ਹੀ ਮਤਲਬ ਸੀ। ਮੇਰੇ ਚਾਚੇ ਸਹੁਰੇ ਨੇ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ ਅਤੇ ਉਹਨਾਂ ਨੂੰ ਕਿਹਾ, ਤੁਸੀਂ ਪਹਿਲਾਂ ਕੁੜੀ ਦੀ ਫੋਟੋ ਦੇਖ ਲਿਓ, ਜੇ ਤੁਹਾਨੂੰ ਕੁੜੀ ਪਸੰਦ ਆਈ ਫਿਰ ਆਪਾਂ ਅੱਗੇ ਗੱਲ ਤੋਰ ਲਾਂਗੇ। ਉਹਨਾਂ ਨੇ ਮੋਬਾਇਲ 'ਤੇ ਹੀ ਮੇਰੀ ਨਨਾਣ ਦੀ ਫੋਟੋ ਦਿਖਾਤੀ। ਉਹਨਾਂ ਨੂੰ ਪਸੰਦ ਆ ਗਈ। ਮੇਰੀ ਨਨਾਣ ਜ਼ਿਆਦਾ ਸੋਹਣੀ ਤਾਂ ਨਹੀਂ ਸੀ, ਪਰ ਮੁੰਡੇ ਵਾਲੇ ਮਨ੍ਹਾ ਨਾ ਕਰ ਸਕੇ। ਮੁੰਡਾ ਮੇਰੀ ਨਨਾਣ ਤੋਂ ਜ਼ਿਆਦਾ ਸੋਹਣਾ ਸੀ, ਉਹਦਾ ਕੱਦ ਕਾਠ ਵੀ ਬਹੁਤ ਸੀ, ਪਰ ਉਹ ਪੜ੍ਹਾਈ ਵਿੱਚ ਹੁਸ਼ਿਆਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਲੈ ਲਿਆ। ਆਪਣੇ ਮੁੰਡੇ ਨੂੰ ਬਾਹਰ ਭੇਜਣਾ ਚਾਹੁੰਦੇ ਸੀ ਕਿ ਅਸੀਂ ਆਪਣੇ ਮੁੰਡੇ ਨੂੰ ਬਾਹਰ ਭੇਜਣਾ। ਉਹਨਾਂ ਕੋਲ ਜ਼ਮੀਨ ਤਾਂ ਸਾਡੇ ਨਾਲੋਂ ਦੁੱਗਣੀ ਤਿੱਗਣੀ ਸੀ। ਮੁੰਡਾ ਮਾਪਿਆਂ ਦਾ ਇਕੱਲਾ ਪੁੱਤ ਸੀ। ਉਹਨਾਂ ਨੇ ਆਪਣੇ ਪੁੱਤ ਨੂੰ ਬੜਾ ਲਾਡਲਾ ਰੱਖਿਆ ਸੀ, ਤਾਂ ਹੀ ਤਾਂ ਉਹਦਾ ਪੜ੍ਹਾਈ ਵੱਲ ਜ਼ਿਆਦਾ ਧਿਆਨ ਨਹੀਂ ਸੀ। ਉਹ ਹਰ ਵੇਲੇ ਖੁੱਲ੍ਹ ਕੇ ਪੈਸਾ ਖਰਚ ਕਰਦਾ ਸੀ। ਫਿਰ ਮੇਰੀ ਨਨਾਣ ਦਾ ਵਿਆਹ ਰੱਖ ਦਿੱਤਾ। ਇੱਕ ਮਹੀਨੇ ਵਿੱਚ ਹੀ ਮੇਰੀ ਨਨਾਣ ਦਾ ਵਿਆਹ ਰੱਖਿਆ ਸੀ। ਸਾਰਾ ਖਰਚਾ ਮੇਰੀ ਨਨਾਣ ਦੇ ਸਹੁਰਿਆਂ ਨੇ ਕਰਨਾ ਸੀ। ਮੇਰੀ ਨਨਾਣ ਦਾ ਫਿਰ ਵਿਆਹ ਹੋ ਗਿਆ। ਉਹਦੇ ਸਹੁਰੇ ਬੜੇ ਚੰਗੇ ਸੀ। ਫਿਰ ਉਸ ਦੇ ਸਹੁਰਿਆਂ ਨੇ ਸਾਡਾ ਕੋਈ ਖਰਚ ਨਹੀਂ ਹੋਣ ਦਿੱਤਾ ਅਤੇ ਉਹਦੀ ਬਾਹਰ ਦੀ ਫਾਈਲ ਲਗਾ ਦਿੱਤੀ। ਬੜੀ ਛੇਤੀ ਹੀ ਮੇਰੀ ਨਣਦ ਦਾ ਵੀਜ਼ਾ ਆ ਗਿਆ। ਮੇਰੀ ਨਣਦ ਨੇ ਮੈਨੂੰ ਫੋਨ ਕਰਕੇ ਕਿਹਾ, ਭਾਬੀ, ਮੇਰੇ ਥੋੜ੍ਹੇ ਦਿਨ ਰਹਿ ਗਏ ਨੇ ਜਾਣ 'ਚ, ਤੁਸੀਂ ਮੇਰੇ ਸਹੁਰੇ ਘਰ ਆ ਕੇ ਮੇਰੇ ਨਾਲ ਤਿਆਰੀਆਂ ਕਰਵਾਓ। ਅਗਲੇ ਦਿਨ ਮੈਂ ਆਪਣੀ ਨਨਾਣ ਦੇ ਸਹੁਰੇ ਘਰ ਚਲੀ ਗਈ। ਮੈਂ ਆਪਣੀ ਨਨਾਣ ਨਾਲ ਤਿਆਰੀਆਂ ਕਰਵਾਉਣ ਲੱਗੀ। ਮੈਂ ਇੱਕ ਗੱਲ ਨੋਟ ਕੀਤੀ ਸੀ, ਮੈਂ ਜਿੱਥੇ ਵੀ ਕੰਮ ਕਰਦੀ ਸੀ, ਮੇਰਾ ਨਣਦੋਈਆ ਮੇਰੇ ਕੋਲ ਆ ਕੇ ਬੈਠ ਜਾਂਦਾ, ਮੇਰੇ ਨਾਲ ਬੜੀਆਂ ਗੱਲਾਂ ਕਰਦਾ ਸੀ। ਪਰ ਇਹ ਵੀ ਗੱਲ ਸੀ, ਉਹ ਮੈਨੂੰ ਭੈਣ ਕਹਿ ਕੇ ਨਹੀਂ ਬੁਲਾਉਂਦਾ ਸੀ, ਮੈਨੂੰ ਸਿਰਫ ਜੀ ਕਹਿ ਕੇ ਬੁਲਾਉਂਦਾ ਸੀ। ਮੇਰੀ ਨਣਦ ਨੂੰ ਦਿੱਲੀ ਛੱਡਣ ਦਾ ਟਾਈਮ ਆ ਗਿਆ। ਮੇਰੇ ਨਣਦੋਈਏ ਨੇ ਮੈਨੂੰ ਕਹਿਣ ਲੱਗਿਆ ਕਿ ਭੈਣ ਜੀ, ਆਪਾਂ ਦੋਨੇ ਕਮਲ ਨੂੰ ਦਿੱਲੀ ਤੱਕ ਛੱਡਣ ਜਾਵਾਂਗੇ। ਮੈਂ ਬਹੁਤ ਖੁਸ਼ ਹੋਈ, ਚਲੋ ਮੈਂ ਵੀ 2 ਦਿਨ ਬਾਹਰ ਘੁੰਮ ਫਿਰ ਆਊਂਗੀ, ਕਿਉਂਕਿ ਮੇਰੇ ਘਰ ਵਾਲੇ ਨਾ ਮੇਰੇ ਵਿਆਹ ਤੋਂ ਮਗਰੋਂ ਮੈਨੂੰ ਕਿਤੇ ਘੁਮਾਇਆ ਫਿਰਾਇਆ ਹੀ ਨਹੀਂ ਸੀ। ਮੇਰੀ ਨਨਾਣ ਨੂੰ ਛੱਡਣ ਦਿੱਲੀ ਅਸੀਂ ਤੁਰ ਪਏ ਅਤੇ ਰਸਤੇ ਵਿੱਚ ਢਾਬਾ ਆ ਗਿਆ। ਅਸੀਂ ਉੱਥੋਂ ਚਾਹ ਪਾਣੀ ਪੀਣ ਲਈ ਉਤਰੇ। ਮੇਰਾ ਨਣਦੋਈਆ ਮੈਨੂੰ ਕਹਿਣ ਲੱਗਾ, ਤੁਸੀਂ ਕੀ ਖਾਓਗੇ? ਮੈਂ ਕਿਹਾ, ਜੋ ਤੁਸੀਂ ਖਾਓਗੇ ਉਹੀ ਮੈਂ ਖਾ ਲਵਾਂਗੀ। ਉਹ ਮੈਨੂੰ ਕਹਿਣ ਲੱਗਾ, ਨਹੀਂ, ਸਭ ਦੀ ਆਪੋ ਆਪਣੀ ਪਸੰਦ ਹੁੰਦੀ ਹੈ, ਤੇ ਫਿਰ ਐਂ ਨਾ ਕਿਹੋ ਕਿ ਮੇਰੀ ਸੇਵਾ ਨਹੀਂ ਕੀਤੀ। ਮੈਂ ਹੱਸ ਪਈ। ਅੰਦਰੋਂ ਅੰਦਰੀ ਸੋਚ ਰਹੀ ਸੀ ਕਿ ਮੇਰੇ ਘਰ ਵਾਲੇ ਨੂੰ ਤਾਂ 3 ਸਾਲਾਂ ਵਿੱਚ ਮੇਰੀ ਪਸੰਦ ਜਾਂ ਨਾਪਸੰਦ ਕਦੇ ਨਹੀਂ ਪੁੱਛੀ, ਮੇਰਾ ਨਣਦੋਈਆ ਕਿੰਨਾ ਚੰਗਾ ਹੈ। ਇਹ ਵੀ ਸੋਚਦੀ ਕਿ ਕਾਸ਼ ਮੇਰੇ ਘਰ ਵਾਲਾ ਵੀ ਇੰਨਾ ਚੰਗਾ ਹੁੰਦਾ ਤਾਂ ਮੈਂ ਕਿੰਨੀ ਵਧੀਆ ਜ਼ਿੰਦਗੀ ਲੰਘਾਉਣੀ ਸੀ। ਚਾਹ ਪਾਣੀ ਪੀਣ ਤੋਂ ਬਾਅਦ ਅਸੀਂ ਫਿਰ ਗੱਡੀ ਵਿੱਚ ਬੈਠ ਕੇ ਮੇਰਾ ਨਣਦੋਈਆ ਮੇਰੀ ਨਣਦ ਨੂੰ ਕਹਿਣ ਲੱਗਾ, ਕਮਲ ਤੂੰ ਲੰਮੀ ਪੈ ਜਾ ਕਿਉਂਕਿ ਅੱਗੇ ਸਫ਼ਰ ਵਿੱਚ ਰੈਸਟ ਨਹੀਂ ਮਿਲਣੀ, ਮੈਂ ਪਿਛਲੀ ਸੀਟ 'ਤੇ ਜਾ ਕੇ ਬੈਠ ਜਾਂਦਾ ਹਾਂ। ਮੇਰਾ ਨਣਦੋਈਆ ਮੇਰੇ ਨਾਲ ਆ ਕੇ ਪਿਛਲੀ ਸੀਟ 'ਤੇ ਬਹਿ ਗਿਆ। ਉਸ ਦੀਆਂ ਬਾਹਾਂ ਮੇਰੀਆਂ ਬਾਹਾਂ ਨਾਲ ਲੱਗ ਰਹੀਆਂ ਸੀ। ਉਹ ਬੜਾ ਗੁੰਦਵੇਂ ਸਰੀਰ ਦਾ ਸੀ। ਜਦੋਂ ਉਸ ਦੀਆਂ ਬਾਹਾਂ ਮੇਰੀਆਂ ਬਾਹਾਂ ਨਾਲ ਲੱਗ ਰਹੀਆਂ ਸੀ ਤਾਂ ਮੈਨੂੰ ਬੜਾ ਅਜੀਬ ਜਿਹਾ ਮਹਿਸੂਸ ਹੁੰਦਾ ਸੀ ਅਤੇ ਅੰਦਰੋਂ ਇੱਕ ਖਿੱਚ ਜਿਹੀ ਵੀ ਮਹਿਸੂਸ ਹੋ ਰਹੀ ਸੀ ਅਤੇ ਖੁਸ਼ੀ ਵੀ ਪਤਾ ਨਹੀਂ ਕਿਉਂ ਮੇਰੇ ਅੰਦਰੋਂ ਇੰਨੀ ਮਹਿਸੂਸ ਹੋ ਰਹੀ ਸੀ। ਉਹ ਮੈਨੂੰ ਰਸਤੇ ਵਿੱਚ ਵੱਖੋ ਵੱਖਰੀਆਂ ਜਗ੍ਹਾ ਦਿਖਾ ਰਿਹਾ ਸੀ ਕਿ ਇਹ ਫਲਾਣ ਜਗ੍ਹਾ ਹੈ ਅਤੇ ਇਹ ਉਹ ਜਗ੍ਹਾ ਹੈ। ਮੈਂ ਬੜਾ ਖੁਸ਼ ਹੁੰਦੀ ਸੀ ਕਿ ਮੇਰੇ ਸ਼ਰਾਬੀ ਘਰ ਵਾਲੇ ਨੇ ਤਾਂ ਮੇਰੇ ਨਾਲ ਕਦੇ ਇੰਨੀਆਂ ਗੱਲਾਂ ਨਹੀਂ ਕੀਤੀਆਂ ਜਿੰਨੀਆਂ ਗੱਲਾਂ ਮੇਰਾ ਨਣਦੋਈਆ ਕਰ ਰਿਹਾ ਸੀ। ਫਿਰ ਉਸਨੇ ਗੱਡੀ ਵਿੱਚ ਬੈਠੇ ਬੈਠੇ ਨੇ ਮੇਰੇ ਪੱਟਾਂ 'ਤੇ ਹੱਥ ਰੱਖ ਲਿਆ। ਹਾਂਜੀ, ਇਸ ਵੀਡੀਓ ਦਾ ਅਗਲਾ ਪਾਰਟ ਆਪਾਂ ਕੱਲ੍ਹ ਨੂੰ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਅੱਜ ਦਾ ਪਾਰਟ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਪਾਰਟ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਮਿਲਦੇ ਹਾਂ ਆਪਾਂ ਕਹਾਣੀ ਦੇ ਅਗਲੇ ਪਾਰਟ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।